ਦੋਸਤੋ ਨਮਸਕਾਰ ਮੈਂ ਆ ਤੁਹਾਡਾ ਆਪਣਾ ਬੀਟੀ ਨਿਊਜ਼ ਟੀਵੀ ਤੋਂ ਸੁਸ਼ੀਲ ਗੋਇਲ ਇੱਕ ਵਿਅਕਤੀ ਜੋ ਕਿ ਪ੍ਰੋਫੈਸਰ ਹੈ ਉਸਨੇ ਆਪਣੀ ਕਿਡਨਾਪਿੰਗ ਦਾ ਪਰਚਾ ਦਰਜ ਕੀਤਾ ਤੇ ਜੋ ਪਰਚਾ ਝੂਠਾ ਨਿਕਲਿਆ ਆਓ ਸੁਣਦੇ ਹਾਂ ਪੁਲਿਸ ਦੀ ਜਵਾਨੀ ਕੀ ਇਸ ਬਾਰੇ ਕੀ ਕਹਿ ਰਹੀ ਹੈ ਹਾਂ ਸਰ ਸਰ ਇਹਨਾਂ ਜੀ ਤੁਹਾਡੇ ਮੰਮੀ ਅੰਬਾਈ ਇਹ ਹੀ ਦੱਸਣਾ ਚਾਹੁੰਦੇ ਆ ਕਿ ਤੁਸੀਂ ਇਹ ਜਦੋਂ ਆਪਣਾ ਇੱਕ ਦਸੰਬਰ ਮਹੀਨੇ ਪਿਤੇ ਸਾਲ ਦਸੰਬਰ ਮਹੀਨੇ ਚ ਇੱਕ ਵਾਰਤਾਰ ਹੋਈ ਸੀ ਜਿਹੜੀ ਕਿ ਬੜੀ ਜਿਹਨੂੰ ਅਲਗ-ਅਲਗ ਇਹ ਪਲੇਟਫਾਰਮ 'ਤੇ ਵੀ ਚੱਕਿਆ ਗਿਆ ਸੀ ਬੜੀ ਸੈਂਸੇਸ਼ਨਲ ਸੀ ਕਿ ਜਿੱਤੇ ਇੱਕ ਜਿਹੜਾ ਕੰਪਲੇਨੈਂਟ ਸੀ ਜਿਹੜਾ ਕਿ ਇੱਕ ਟੀਚਰ ਸੀ ਆਪਣੇ ਇੱਥੇ ਰਾਮਪੁਰੇ ਫੂਲਦਾ ਰਹਿਣ ਵਾਲਾ ਉਹਨੇ ਆ ਕੇ ਸਾਨੂੰ ਦੱਸਿਆ ਸੀ ਕਿ ਉਹ ਸ਼ੈਅਰ ਕਰਨ ਆਇਆ ਸੀ ਇੱਥੇ ਰਾਮਾ ਮੰਡੀ ਤਾਂ ਜਦੋਂ ਉਹ ਸ਼ੈਅਰ ਕਰਦਾ ਪਿਆ ਸੀ ਕੁਝ ਦੋ ਤਿੰਨ ਜਿਹੜੇ ਕਾਰਸਾਰ ਨਾਮ ਨੂੰ ਵਿਅਕਤੀ ਆਏ ਉਹਨਾਂ ਨੂੰ ਉਹਨਾਂ ਨੇ ਕਿਡਨਾਪ ਕੀਤਾ ਡੋਟੋ ਬੀਟੀ ਤੇ ਉਹਦੀ ਮਾਰਕਟਾਈਜ਼ ਕੀਤੀ ਸੀ ਤੇ ਉਹਨੂੰ ਫਿਰ ਇੱਕ ਜਗ੍ਹਾ ਡ੍ਰੌਪ ਕਰਕੇ ਖਿਆਲੀ ਵਾਲੇ ਦੇ ਕੋਲ ਜਿਹੜਾ ਹੈਗਾ ਉੱਥੇ ਚਲੇ ਗਏ ਜਿਸ ਤੇ ਚੱਲਦੇ ਅਸੀਂ ਦੋ ਤਿੰਨ ਵਿਅਕਤੀਆਂ ਦੇ ਨਾਮ ਨੂੰ ਵਿਅਕਤੀਆਂ ਦੇ ਖਲਾਫ ਉਦਿਬ ਯਾਨਾ ਨੂੰ ਸੱਚ ਮੰਨਦੇ ਹੋਏ ਇੱਕ ਪਰਚਾ ਦਰਜ ਕੀਤਾ ਸੀ ਆਪਣੇ ਇਥੇ ਸਿਟੀ ਰਾਮਪੁਰੇ ਫੂਲ ਥਾਣੇ 'ਚ ਅਤੇ ਉਦੋਂ ਤੋਂ ਹੀ ਸਾਡੀ ਜਿਹੜੀ ਟੀਮ ਹੈਗੀ ਐ ਐਸ ਐਚ ਓ ਸਾਹਿਬ ਹੈਗੇ ਇਸ ਇਹਨੂੰ ਕੇਸ ਨੂੰ ਕਰੈਕ ਕਰਨ 'ਚ ਲੱਗੇ ਹੋਏ ਸੀ ਤਾਂ ਹੁਣ ਅਸੀਂ ਉਸ ਕੇਸ ਨੂੰ ਕਰੈਕ ਵੀ ਕਰ ਲਿਆ ਸੀ ਬੰਦੇ ਅਸੀਂ ਇਹਦੇ 'ਚ ਸਾਨੂੰ ਤਿੰਨ ਜਿਹੜੇ ਨਾਮਲੂਨ ਸੀ ਉਹ ਆਇਡੈਂਟੀਫਾਈ ਹੋ ਗਏ ਸੀ ਉਹਨਾਂ ਨੂੰ ਨਾਮਜ਼ਦ ਕੀਤਾ ਹੁਣ ਕਿ ਤਿੰਨੋਂ ਗ੍ਰਿਫਤਾਰ ਹੋ ਗਏ ਇੱਕ ਪਹਿਲਾਂ ਗ੍ਰਿਫਤਾਰ ਸੀ ਦੋ ਹੁਣ ਅਸੀਂ ਅੱਜ ਕਰ ਲਏ ਨੇ ਤੇ ਇਹਦੇ 'ਚ ਜੋ ਸਾਨੂੰ ਦੌਰਾਨੇ ਤਫ਼ਤੀਸ਼ ਗੱਲ ਸਾਹਮਣੇ ਆਈ ਕਿ ਜਿੱਦਾਂ ਇਹਰਾ ਕੰਪਲੇਨੈਂਟ ਇਹਨੇ ਲਿਖਾਇਆ ਸੀ ਕਿ ਮੈਂ ਉੱਥੇ ਸ਼ੈਰ ਕਰਦਾ ਪਿਆ ਸੀ ਤਾਂ ਨਾਮ ਨੂੰ ਵਿਅਕਤੀ ਆਏ ਨੇ ਤੇ ਮੈਨੂੰ ਕਿਡਨਾਪ ਕੀਤਾ ਤੇ ਲੈ ਕੇ ਮੇਰੇ ਨਾਲ ਲੁੱਟਖੋ ਕੀਤੀ ਉਹ ਗੱਲ 'ਚ ਸਾਨੂੰ ਸੱਚਾਈ ਨਹੀਂ ਮਿਲੀ ਉਹ ਝੂਠਾ ਰਾਇਆ ਗਿਆ ਐਕਚੁਅਲੀ ਗੱਲ ਇਹ ਹੈ ਕਿ ਇਹ ਬੰਦਾ ਜਿਹੜਾ ਹੈਗਾ ਜਿਹੜਾ ਸਾਡਾ ਕੰਪਲੇਨੈਂਟ ਹੈਗਾ ਸੀ ਇਹ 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 ਜਿਹੜੇ ਇਹ ਵਿਅਕਤੀ ਹੈਗੇ ਸੀ ਜਿਹੜਾ ਇਹਨਾਂ ਚੀਜ਼ ਤੇ ਸਾਡਾ ਦੋਸ਼ ਹੀ ਹੈਗਾ ਉਹਨੂੰ ਆਪ ਟਾਈਮ ਸੈੱਟ ਕਰਕੇ ਇੱਥੇ ਆਪਣੇ ਆਂ ਰਾਮਪੁਰੇ ਬੁਲਾਇਆ ਹੈਗਾ ਸੀ ਇਹ ਇੱਕ ਮੈਂ ਮੁੰਡਿਆਂ ਦੀ ਡੇਟਿੰਗ ਐਪ ਆਂਦੀ ਹੈਗੀ ਆ ਜਿਹਨੂੰ ਗਰਾਇੰਡਰ ਕਹਿੰਦੇ ਆਪਾਂ ਹੈਗਾ ਇਹ ਇਹਨੇ ਆਪਣੇ ਫੋਨ ਤੇ ਡਾਊਨਲੋਡ ਕੀਤੀ ਸੀ ਤੇ ਦੂਸਰੇ ਵਿਅਕਤੀ ਨੇ ਵੀ ਡਾਊਨਲੋਡ ਕੀਤੀ ਸੀ ਉੱਥੇ ਇਹਨਾਂ ਦਾ ਤਾਲਮਿਲ ਹੋਇਆ ਤਾਲ ਮੇਲ ਦੇ ਦਰਾਂ ਨਹੀਂ ਫਿਰ ਉਸ ਦਿਨ ਉਹਨਾਂ ਦੀ ਇਹਨਾਂ ਦੀ ਗੱਲਬਾਤ ਵੀ ਹੁੰਦੀ ਰਹੀ ਤੇ ਫਿਰ ਉਹਨੇ ਇਹਨੂੰ ਬੁਲਾਇਆ ਇਹ ਮਾਸਟਰ ਹੋਰੀ ਉੱਧਰ ਸਕੂਟਰੀ ਤੇ ਆਏ ਤੇ ਇਹ ਜਿਹੜੇ ਆਪਣੇ ਦੋਸ਼ੀ ਹੈ ਕਿਉਂਕਿ ਆਪਣੇ ਇੱਕ ਦੋਸਤ ਦੀ ਕਾਰ ਲੈ ਕੇ ਆਏ ਦੋਸ਼ੀ ਆਪਣੇ ਦੋਸਤ ਦੀ ਕਾਰ ਨਾਲ ਇੱਕ ਹੋਰ ਮੁੰਡਾ ਆਇਆ ਤੇ ਇਹ ਫਿਰ ਉਹਨੂੰ ਯਾਨੀ ਕਿ ਸਕੂਟਰੀ ਜਨੇ ਇੱਕ ਇੱਥੇ ਪਾਰਕਿੰਗ ਤੇ ਲੋਕ ਲਾਤੀ ਸੀ ਤੇ ਫਿਰ ਮਾਸਟਰ ਉਸ ਤੇ ਜਿਹੜਾ ਹੈਗਾ ਆਪਣਾ ਕੰਪਲੇਨੈਂਟ ਇਹ ਨਾਲ ਬਹਿ ਕੇ ਚਲਾ ਗਿਆ ਸੀ ਉਸ ਬਾਅਦ ਵੇਰੇ ਨਾਉ ਟੈਟਰਾਨ ਨੇ ਜਿਹਨੂੰ ਕੀ ਕਹਿੰਦੇ ਹੈਗੇ ਹੈ ਜਦੋਂ ਉੱਥੇ ਗਏ ਗਏ ਨੇ ਉਹ ਫਿਰ ਇਹਨਾਂ ਦਾ ਝਗੜਾ ਹੋ ਗਿਆ ਜਿਸ ਤੋਂ ਬਾਅਦ ਕੀ ਇਹਨੂੰ ਤੋੜੀ ਉਹਨਾਂ ਨੂੰ ਮਮ ਮੇ ਮੀ ਕੁੱਟ ਮਾਰ ਵੀ ਤੇ ਫਿਰ ਖੈਲੀ ਵਾਲੇ ਲਾ ਕੇ ਚਲੇ ਗਏ ਸੋ ਇਹ ਕਹਿਣਾ ਕਿ ਇੱਥੇ ਜਿੱਦਾਂ ਆਪਾਂ ਕਹਿੰਦੇ ਕਿ ਸਹਿਰ ਕਰਦੇ ਹੈਗੇ ਆ ਕਿ ਸਹਿਰ ਕਰਦੇ ਪਏ ਸੀ ਕਿ ਲੱਗਦਾ ਬੜਾ ਲਾਰਡ ਆਰਡਰ ਖਰਾਬ ਹੈ ਜੀ ਕਿ ਕੁਝ ਵੀ ਹੋ ਜਾਂਦਾ ਵਗ ਬੰਦਾ ਇੱਕ ਆਮ ਸਹਿਰ ਵੀ ਨਹੀਂ ਕਰ ਸਕਦਾ ਇਦਾਂ ਦੀ ਗੱਲ ਨਹੀਂ ਹੈਗੀ ਬੰਦਾ ਜਾਨੀ ਕਿ ਇਹ ਬੰਦੇ ਨੇ ਬੰਦੇ ਬੁਲਾਏ ਬੰਦਾ ਬੁਲਾਇਆ ਸੀ ਉਹਦੇ ਨਾਲ ਉਹਦੇ ਦੋਸਤ ਮਿੱਤਰ ਆਏ ਆ ਤੇ ਇੰਨੇ ਬੈ ਕੇ ਉਹਨਾਂ ਨਾਲ ਖੁੱਦ ਗਿਆ ਕਿਡਨੈਪਿੰਗ ਵਾਲੀ ਵੀ ਗੱਲ ਹੈ ਨਹੀਂ ਕੋਈ ਹਨਾ ਜੀ ਤੇ ਡਰਾਈਵ ਵੀ ਮੈਂ ਦੱਸਦਾ ਜੀ ਡਰਾਈਵ ਵੀ ਇੰਨੇ ਆਪ ਹੀ ਫਿਰ ਗੱਡੀ ਕਰਕੇ ਲੈ ਕੇ ਇਹ ਗਿਆ ਉਸ ਤੋਂ ਬਾਅਦ ਦਰਾਨੇ ਜਿੰਨੇ ਵੀ ਹੁੰਦੇ ਹੈਗੇ ਇਹਨਾਂ ਦਾ ਆਪਸ ਚ ਫਿਰ ਟਕਰਾਅ ਹੋ ਗਿਆ ਤੇ ਜਿਸ ਦੇ ਬਾਅਦ ਇਹ ਫਿਰ ਬਾਕੀ ਦੀ ਜੋ ਹੈਗੀ ਉਸ ਗੱਲ ਨੂੰ ਲੈ ਕੇ ਹੋਇਆ ਜੀ ਮੈਂ ਤੁਹਾਨੂੰ ਦੱਸਿਆ ਨਹੀਂ ਜੀ ਇਹਨਾਂ ਦੀ ਆਪਸ ਚ ਫਿਰ ਇੱਕ ਗਰਾਇੰਡਰ ਐਪ ਹੈਗੀ ਹੈ ਵੇ ਨਹੀਂ ਮੁੰਡੇ ਆਦੀ ਹੈਗੀ ਐ ਪੈਸੇ ਦਾ ਲੈਣ ਦੇਣ ਦਾ ਵੀ ਕੀ ਗੱਲ ਨਹੀਂ ਨਹੀਂ ਪੈਸੇ ਦਾ ਲੈਣ ਦੇਣ ਐ ਸੱਚ ਕੋਈ ਨਹੀਂ ਐ ਇੱਕ ਐਸੀ ਦਾ ਮਾਮਲਾ ਸੀ ਕੋਟੀਪੀ ਦਾ ਸਾਹਮਣੇ ਆ ਰਿਹਾ ਸੀ ਮੈਂ ਇਹ ਇਹਨਾਂ ਜੀ ਇਹ ਇਹਦਾ ਫੋਨ ਜਿਹੜਾ ਹੈਗਾ ਇਹਦਾ ਫੋਨ ਜਦੋਂ ਬਾਅਦ ਚ ਲੜਾਈ ਹੋ ਗਈ ਐ ਇਹਦਾ ਫੋਨ ਉਹ ਲੈ ਗਿਆ ਸੀ ਇਹਦਾ OTP ਤੇ ਇਹਨੇ ਆਪ ਹੀ ਉਹਨਾਂ ਨੂੰ ਦੱਸਿਆ ਸੀ ਤੇ ਉਹ ਫੋਨ ਲੈ ਗਿਆ ਫੋਨ ਵੀ ਅਸੀਂ ਆ ਤੁਹਾਡੇ ਸਾਹਮਣੇ ਪਿਆ ਉਹ ਰਿਕਵਰ ਵੀ ਕਰ ਲਿਆ ਹੈਗਾ ਕੋਟੀਪੀ ਵਾਲਾ ਸੀ ਕਿ ਇਹਦਾ ਮੋਬਾਈਲ ਦਾ ਪਾਸਵਰਡ ਦਾ ਸੀਗਾ ਜੀ ਨਹੀਂ ਨਹੀਂ ਇਹਦਾ ਇਹਦਾ ਮੋਬਾਈਲ ਲੋਕ ਲੱਗਾ ਹੁੰਦਾ ਨਾ ਨੀ ਇੱਕ ਉਹਦੇ ਨੇ ਜਿਹੜੀ ਵਾਈਪ ਉਹਨਾਂ ਨੇ ਇੰਨੇ ਜਿਹੜਾ ਬੰਦੇ ਨੇ ਦੱਸਿਆ ਹੈਗਾ ਜੋ ਮੁੜਲੀ ਦੱਸੀ ਹੈਗੀ ਇਹ ਵੀ ਕਹਾਣੀ ਜਿਹੜੀ ਹੈਗੀ ਉਹ ਸੱਚੀ ਨਹੀਂ ਹੈ ਤੁਹਾਨੂੰ ਇਹ ਦੱਸਿਆ ਨੇ ਇੰਨੇ ਨੇ ਕਿਹਾ ਕਿ ਮੈਂ ਸੈਰ ਕਰਦਾ ਪਿਆ ਸੀ ਤੇ ਮੈਂ ਉੱਥੇ ਸੈਰ ਕਰਦਾ ਪਿਆ ਸੀ ਕਿ ਦੋ ਤਿੰਨ ਨਾਮ ਨੂੰ ਵਿਅਕਤੀ ਆਏ ਨੇ ਉਹ ਜਿਹੜਾ ਲੁੱਟ ਖੋਹ ਦਾ ਮਾਮਲਾ ਉਹ ਇੰਜ ਦੀ ਗੱਲ ਇੰਜ ਦੀ ਗੱਲ ਕੁਝ ਨਹੀਂ ਹੈਗੀ ਇਹ ਬੰਦਾ ਸੈਰ ਨਹੀਂ ਸੈਰ ਦੇ ਬਹਾਨੇ ਘਰੋਂ ਆਇਆ ਸੀ ਇਹ ਬੰਦਾ ਇਹਨਾਂ ਨੂੰ ਜਾਨਕੀ ਵਨ ਆਫ ਦੀ ਅਕਿਊਜ਼ ਨੂੰ ਇਹ ਜਾਣਦਾ ਹੈਗਾ ਸੀ ਉਹ ਗ੍ਰਾਈਂਡਰ ਜਿਹੜੀ ਐਪ ਹੈ ਕਿ ਤੁਹਾਨੂੰ ਦੱਸਿਆ ਗਿਆ ਉਹਦੇ ਰਾਹੀਂ ਮਾਧਿਅਮ 'ਚ ਇਹ ਇਨ ਟੱਚ ਹੋਏ ਹੈਗੇ ਨੇ ਇਹਨਾਂ ਨਾਲ ਗੱਲਬਾਤ ਕਰਨ ਦੀ ਆਪਸ ਹੋਈ ਹੈ ਫਿਰ ਇਹ ਆਏ ਆ ਤੇ ਫਿਰ ਉੱਥੇ ਫਿਰ ਇਹਨਾਂ ਦੀ ਡੂਰਿੰਗ ਉਹਦੇ 'ਚ ਲੜਾਈ ਹੋ ਗਈ ਆ ਤੇ ਫਿਰ ਅੱਗੇ ਅੱਗੇ ਫਿਰ ਜਿਹੜੀ ਬਾਤ ਗ੍ਰਾਈਂਡਰ ਹੋਈ ਨਾ ਕਾਲ ਬਾਈ ਗੁੰਮਰਾਹ ਕਰ ਦਿੰਦੀ ਕਾਲ ਬਾਈ ਦੇਖੋ ਇਹ ਮੈਂ ਇਹੀ ਤੁਹਾਨੂੰ ਇਹ ਕਹਿੰਦੀ ਜਦੋਂ ਵੀ ਸਾਡੇ ਕੋ ਕੋਈ ਵੀ ਆ ਕੇ ਅਹੀ ਜਾਣਕਾਰੀ ਦਿੰਦਾ ਹੈ ਬੇਨਤੀ ਹੈ ਰਿਕੁਐਸਟ ਵੀਰ ਲੋਕਾਂ ਨੂੰ ਐਸੀ ਤਾਂ ਉਸ ਚੀਜ਼ ਨੂੰ ਮੁੱਢਲੀ ਜਾਣਕਾਰੀ ਨੂੰ ਸੱਚ ਹੀ ਮੰਨਦੇ ਆ ਕਿ ਫਿਰ ਆਹੀ ਉਦਾਂ ਨਹੀਂ ਕਿਉਂਕਿ ਲੋਕਾਂ ਦੇ ਜਿਹੜੀ ਸਾਡੀ ਡਿਊਟੀ ਹੈਗੀ ਹੈ ਕਿ ਜੋ ਬੰਦੇ ਨੇ ਦੱਸਿਆ ਐਸੀ-ਓਸੀ ਨੂੰ ਮੰਨ ਕੇ ਤੇ ਫਿਰ ਅੱਗੇ ਪਰਚਾ ਦਰਜ ਕਰਕੇ ਤਫ਼ਤੀਸ਼ ਕਰੀਏ ਜਿੱਦਾਂ ਦਾ ਫਿਰ ਇਹ ਹੁਣ ਬੰਦਾ ਹੈਗਾ ਜੋ ਤਫ਼ਤੀਸ਼ 'ਚ ਤੱਥ ਸਾਹਮਣੇ ਆਦੇ ਜਿੱਦਾਂ ਹੁਣ ਇਹ ਤੱਥ ਸਾਹਮਣੇ ਆਏ ਹੈ ਕਿ ਜੋ ਇਹਨੇ ਦੱਸਿਆ ਉਹਦੇ ਬਿਲਕੁਲ ਹੀ ਵਿਪਰੀਤ ਗੱਲ ਹੋਈ ਕਿ ਮੈਂ ਅਣਜਾਣ ਅਨਜਾਨਾ ਵਾਲਾ ਕੰਮ ਨਹੀਂ ਸੀ ਕੋਈ ਧੱਕੇ ਨਾਲ ਬਿਠਾਉਣ ਵਾਲਾ ਕੰਮ ਨਹੀਂ ਸੀ ਆਪ ਹੀ ਸਾਰਾ ਕੁਝ ਜਾਨੈ ਕਿ ਨਾਲ ਵਿੱਚ ਆਪ ਚੱਲ ਕੇ ਵਹਿਣਾ ਵਾਲਾ ਸੀ ਸੋ ਇਹ ਮਿਸਯੂਜ਼ ਆਫ ਲਾਅ ਤੇ ਹੋਇਆ ਹੈਗਾ ਤੇ ਜੋ ਕਾਨੂੰਨ ਅਨੁਸਾਰ ਜੋ ਬੰਦੀਕਾਰ ਵੀ ਉਹ ਵੀ ਹੋਵੇ ਸਿਰਫ ਮੈਡੀਕਲ ਵਾਲਾ ਕੰਮ ਕਰਵਾਏ ਗਏ ਆ ਉਹਨਾਂ ਦੇ ਕਿੰਨਾ ਵੀ ਜਿਵੇਂ ਇਹ ਗ੍ਰਾਈਂਡਰ ਐਪ ਤੋਂ ਦੱਸ ਰਹੇ ਹੋ ਇੱਕ ਬਾਏ ਤੇ ਇੱਕ ਕੋ ਲੈਬ ਫਿਰ ਇਹਨਾਂ ਨੂੰ ਦੇਖੋ ਜਿਹੜੇ ਦੋਸ਼ੀ ਦੇ ਮੇਰੀ ਗੱਲ ਜਦੋਂ ਵੀ ਕੋਈ ਦੋਸ਼ੀ ਫੜਿਆ ਜਾਂਦਾ ਹੈਗਾ ਉਹਨਾਂ ਜਿੰਨੂੰ ਉਹ ਕੀ ਕਹਿੰਦੇ ਆ ਮੈਡੀਕਲ ਐਗਜ਼ਾਮੀਨੇਸ਼ਨ ਤੇ ਹੋਣਾ ਹੀ ਹੁੰਦਾ ਹੈ ਐਸ ਪਰ ਲਾਅ ਮੰਡੇਟਰੀ ਹੈ ਤੂੰ ਅਸੀਂ ਅੱਜ ਜਿਹੜੇ ਅੱਜ ਫੜੇ ਆ ਇਹਨਾਂ ਦਾ ਅੱਜ ਕਰਾਵਾਂਗੇ ਜਿਹੜੇ ਪਹਿਲਾਂ ਫੜੇ ਉਹਨਾਂ ਨੂੰ ਪਹਿਲਾਂ ਕਰਾਇਆ ਜਿਹੜੇ ਫੜੇ ਉਹਨਾਂ ਦਾ ਨਾਮ ਤੇ ਕੋਈ ਪਹਿਲਾਂ ਵੀ ਕੋਈ ਐਸੀ ਜੀ ਬਾਤਦਤ ਕਰੀ ਆ ਜਾਂ ਪਹਿਲੀ ਕੋਈ ਇਹ ਦੇਖੋ ਇਹਨਾਂ ਚ ਇੱਕ ਜਿਹੜਾ ਦੋਸ਼ੀ ਹੈਗਾ ਇੰਦਰਜੀਤ ਜਿਹੜਾ ਹੈਗਾ ਜਿਹੜਾ ਪਹਿਲਾਂ ਫੜ ਲਿਆ ਸੀ ਉਹਦੇ ਤੇ ਤਿੰਨ ਪਰਚੇ ਦਰਜ ਹੈਗੇ ਨੇ ਉਹਦੇ ਤੇ ਉਹਦੇ ਤੇ ਜਿੱਦਾਂ ਇਹ ਲੁੱਟ ਖੋਦੇ ਹੈਗੇ ਆ ਕਾਰ ਖੋਈ ਸੀ ਉਹਨੇ ਲੜਾਈ ਝਗੜੇ ਵਾਲੇ ਹੈਗੇ ਜੀ ਤਾਂ ਪਰਚੇ ਹੈਗੇ ਇੱਕ ਇਹਨਾਂ ਚ ਦੋਸ਼ੀ ਜਿਹੜਾ ਹੈਗਾ ਉਹ ਫੌਜੀ ਵੀ ਹੈਗਾ ਸਰਵਿੰਗ ਆਰਮੀ ਮੈਨੂ ਹੈ ਸਰ ਸਤਿ ਸ਼੍ਰੀ ਅਕਾਲ ਚੌਕੇ ਵਿੱਚ ਫੇਰ ਜੁਗਾਰ ਲਿਖਿਆ ਨੇ ਇੱਕ ਇਹਦੇ ਚ ਕਿਹਦੇ ਰਹਿ ਗਿਆ ਨਾ ਇੱਕ ਇਹਦੇ ਚ ਆਪਣਾ ਜਿਹੜਾ ਕੁਲਦੀਪ ਹੈਗਾ ਨਾ ਜੀ ਇਹ ਫੌਜੀ ਹੈਗਾ ਯੂਪੀ ਪੋਸਟਡ ਹੈਗਾ ਸੋ 2019 ਦਾ ਭਰਤੀ ਹੈਗਾ ਪਰ ਉਹਦੀ ਵੀ ਰੈਸਟ ਹੋ ਚੁੱਕੀ ਹੈ ਬਿਲਕੁਲ ਬਿਲਕੁਲ ਤੇ ਜਿਹੜੇ ਤਿੰਨ ਦੋਸ਼ੀ ਸੀ ਜਿਹੜੇ ਨਾਮ ਨੂੰ ਵਿਅਕਤੀ ਸੀ ਉਹ ਅਸੀਂ ਤਿੰਨੇ ਦੋ ਅੱਜ ਕਿਤੇ ਨੇ ਇੱਕ ਪਹਿਲਾਂ ਫੌਜੀ ਚੌਕੇ ਤੇ ਮੈਂ ਦੱਸ ਰਿਹਾ ਹਾਂ ਅੱਛਾ ਤਿੰਨੋਂ ਚੌਕੀ ਚੌਕੇ ਦੇ ਹਾਂ ਸਰ ਕਿੰਨੇ ਟਾਈਮ ਤੋਂ ਇੰਟੈਕ ਚੁੱਕੇ ਦੱਸਦੇ ਹਾਂ ਜੋ ਦੇਖੋ ਹੋਣ ਤੱਕ ਜੋ ਸਾਡੇ ਸਾਹਮਣੇ ਆਇਆ ਹੈਗਾ ਇਹ ਤੇ ਉਸੇ ਦਿਨ ਦਾ ਹੀ ਵਾਕਿਆ ਸਾਰਾ ਹੈਗਾ ਸਵੇਰੇ ਟੱਚ ਚ ਹੋਈ ਹੈਗੇ ਤੇ ਫਿਰ ਉਸੇ ਦਿਨ ਨਾਲ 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 ਫਿਰ ਇਹ ਚੱਲ ਰਿਹਾ ਫਿਰ ਇਹ سلسلہ ਕਰਦਾ ਇਹਨਾਂ ਦੋਸਤਿਆਂ ਨੂੰ ਪ੍ਰੋਫੈਸਰ ਨੇ ਆਪ ਬੁਲਾਇਆ ਸੀ ਦੇਖੋ ਜੀ ਜਿਹੜੀ ਐਪ ਤੁਸੀਂ ਲਾਈ ਜਿਹੜੀ ਉਹਦੀ ਵਰਕਿੰਗ ਹੈਗੀ ਉਹ ਜੀ ਚੈੱਕ ਕਰੋਗੇ ਤਾਂ ਲੋਕੇਸ਼ਨ ਬੇਸਡ ਐਪ ਹੈਗੀ ਹੈ ਉਹਦੇ ਫਿਰ ਲੋਕੇਸ਼ਨ ਬੇਸ ਜਿਹੜੀ ਚੀਜ਼ ਹੈਗੀ ਹੈ ਉਹ ਹੈਗੇ ਜੇ ਕਿਸੇ ਨੇ ਦੋ ਪਾਰਟੀਆਂ ਨੇ ਡਾਊਨਲੋਡ ਕੀਤਾ ਹੈਗਾ ਤੋ ਜਿਹੜੇ ਉਹਦੀ ਲੋਕੇਸ਼ਨ ਏਰੀਆ ਚ ਜਿਹੜੇ ਜਿਹੜੇ ਉਹਨਾਂ ਦੇ ਬਾਕੀ ਦੇ ਉਹਨਾਂ ਦੇ ਸਬਸਕ੍ਰਾਈਬਰ ਹੈਗੇ ਉਹ ਸ਼ੋਅ ਕਰਦੀ ਆ ਉਹਦੇ ਨਾਲ ਫਿਰ ਤੁਸੀਂ ਮਰਕਲ ਆਪਸ ਚ ਟੱਚ ਕਰ ਸਕਦੇ ਪਰ ਉਹ ਮੇਨ ਆਫਤ ਇਹਨਾਂ ਦਾ ਟਕਰਾਰ ਦਾ ਕਾਰਨ ਕੀ ਹੋਇਆ ਕੋਈ ਉਹ ਗੱਲ ਕੰਮ ਨਹੀਂ ਹੁਣ ਦੀ ਅੱਜ ਹੁਣ ਬਾਕੀ ਰਿਮਾਂਡ ਆ ਦੇਖੋ ਅੱਜ ਲਿਆ ਅੱਜ ਹੀ ਹੁਣੇ ਅਰੈਸਟ ਕਰਕੇ ਤੇ ਅਸੀਂ ਪਹਿਲਾਂ ਕਿਹਾ ਕਿ ਪਹਿਲਾਂ ਆਪਾਂ ਸਾਰੀ ਜਾਨਕੀ ਦੱਸੀਏ ਤੁਹਾਡੇ ਮਾਧਿਅਮ ਰਾਈ ਕਿ ਜਿੰਨਾਂ ਦੀ ਗੱਲ ਬਣਾਈ ਗਈ ਸੀ ਉਹਨਾਂ ਦੀ ਹੈ ਨਹੀਂ ਹੈਗੀ ਹੁਣ ਬਾਕੀ ਅਸੀਂ ਉਹ ਪੁੱਛਗਿਛ ਕਰਾਂਗੇ ਕਿ ਜੇ ਕਿਉਂਕਿ ਜੇ ਆਪ ਹੀ ਬੁਲਾਇਆ ਆਪ ਹੀ ਆਏ ਨੇ ਤਾਂ ਫਿਰ ਇਹਨਾਂ ਕਿਉਂ ਪਰ ਪ੍ਰੋਫੈਸਰ ਨੇ ਵੀ ਰੈਕਟ ਕੀਤਾ ਹੋਇਆ ਜਾ ਕੇ ਨਹੀਂ ਉਹ ਤਾਂ ਉਹ ਤਾਂ ਕੰਪਲੇਨੈਂਟ ਐਫ ਆਈ ਆਰ ਦੇ ਜੀ ਉਹਨਾਂ ਨੇ ਉਹਨਾਂ ਨੇ ਗੋਆ ਦੇ ਦੇਖੋ ਮੈਂ ਇਹ ਤਫਤੀਸ਼ ਹੋ ਹੁਣ ਜਨਕੀ ਇਹ ਬੰਦਾ ਜਦੋਂ ਦੋਸ਼ੀ ਪਸਾਣੇ ਜਾਣਗੇ ਉਹਨਾਂ ਆ ਕੇ ਸੱਚ ਸਾਹਮਣੇ ਆਏਗਾ ਜੋ ਚੀਜ਼ ਫਾਈਲ ਤੇ ਆਏਗੀ ਉਸ ਬਾਅਦ ਹੀ ਨਾਂ ਨਾਲ ਕਾਨੂੰਨ ਚੱਲੇਗਾ ਨਾ ਜੀ ਪਹਿਲਾਂ ਤੇ ਅਜੇ ਹੀ ਜੋ ਮੁੱਢਲੀ ਜੋ ਐਫ ਆਈ ਆਰ ਜਿਸ ਕੰਪਲੇਨੈਂਟ ਲਿਖਾਣੀ ਪਹਿਲਾਂ ਤੇ ਉਹਦਾ ਹੀ ਵਰਜਨ ਨਹੀਂ ਮੰਨਿਆ ਪਰ ਉਹ ਇਹੋ ਜਿਹਾ ਜਨਕੀ 100% ਉਹਦੀ ਗੱਲ ਨਹੀਂ ਸੱਚੀ ਹੈ ਜੀ